ਪਾਉਂਦੀ। ਦੋਨੋਂ ਲੱਤਾਂ ਪ੍ਰਭਜੋਤ ਦੀਆਂ ਇਦਾਂ ਜਮਾਂਦਰੂ ਹੀ ਪਿੱਛੇ ਨੂੰ ਵਿੰਗੀਆਂ ਸੀਗੀਆਂ ਤੇ ਪ੍ਰਭਜੋਤ ਅਪਾਹਜ ਸੀਗੀ, ਚੱਲ ਫਿਰ ਨਹੀਂ ਸੀ ਸਕਦੀ। ਜ਼ਮੀਨ ਜਾਇਦਾਦ ਵੀ ਵੇਚ ਕੇ ਇਲਾਜ ਵਾਸਤੇ ਲਾਤੀ ਸੀਗੀ, ਇਲਾਜ ਨਹੀਂ ਸੀ ਹੋਇਆ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਕੱਪੜੇ ਸਿਉਣ ਵਾਲੀ ਮਸ਼ੀਨ ਆ ਤੇ ਸਾਡੀ ਭੈਣ ਕੁਲਵੀਰ ਕੌਰ ਨੇ ਪਹਿਲਾਂ ਵੀ ਆਪਣੇ ਬੱਚਿਆਂ ਦੀ ਪਰਵਰਿਸ਼ ਕੱਪੜੇ ਸਿਉਂ ਸਿਉਂ ਕੀਤੀ ਆ, ਪਰ ਇਹਨਾਂ ਦੇ ਬੱਚੇ ਜਿਹੜੇ ਹੁਣ ਸਾਡੀ ਪ੍ਰਭਜੋਤ ਕੌਰ ਵੀ ਆਪਣੇ ਪੈਰਾਂ ਤੇ ਚੱਲਣ ਯੋਗ ਹੋ ਗਈ ਆ। ਪਹਿਲਾਂ ਚੱਲ ਨਹੀਂ ਸੀ ਪਾਉਂਦੀ, ਦੋਨੋਂ ਲੱਤਾਂ ਪ੍ਰਭਜੋਤ ਦੀਆਂ ਇਦਾਂ ਜਮਾਂਦਰੂ ਹੀ ਪਿੱਛੇ ਨੂੰ ਵਿੰਗੀਆਂ ਸੀਗੀਆਂ ਤੇ ਉਹ ਵਾਹਿਗੁਰੂ ਜੀ ਦੀ ਕਿਰਪਾ ਨਾਲ, ਤੁਹਾਡੀਆਂ ਦੁਆਵਾਂ ਅਰਦਾਸਾਂ ਦੇ ਨਾਲ ਆਪਰੇਸ਼ਨ ਹੋਏ ਲੱਤਾਂ ਦੇ ਤੇ ਹੁਣ ਪ੍ਰਭਜੋਤ ਆਪਣੇ ਪੈਰਾਂ ਸਿਰ ਕੱਲੀ ਆਪਣੇ ਇੰਡੀਪੈਂਡੈਂਟ ਜ਼ਿੰਦਗੀ ਬਤੀਤ ਕਰਦੀ ਹੈ ਬੱਚੀ ਇਹ। ਤੇ ਹੁਣ ਇਹ ਪੜ੍ਹਦੀ ਆ, ਅੱਠਵੀਂ ਸੀਗੀ, ਨੌਵੀਂ ਚ ਹੋ ਗਈ ਹੁਣ ਤੂੰ, ਨੌਵੀਂ ਕਲਾਸ ਦੇ ਵਿੱਚ ਪੜ੍ਹਦੀ ਆ, ਬੜੇ ਚੰਗੇ ਨੰਬਰ ਲੈ ਕੇ ਪਾਸ ਹੋਈ ਹੈ ਇਸ ਵਾਰ। ਤੇ ਭਾਈ ਹਰਜਿੰਦਰ ਸਿੰਘ ਜੀ ਇਹਨਾਂ ਦੇ ਪਿਤਾ ਜੀ, ਉਹਨਾਂ ਦੇ ਮੂੰਹ ਦਾ ਕੈਂਸਰ ਸੀ ਜਦੋਂ ਸਾਡੇ ਕੋਲ ਆਏ ਸੀ ਲੈ ਕੇ, ਤੇ ਬਹੁਤ ਬੁਰੀ ਹਾਲਤ ਸੀ, ਕੀੜੇ ਤੱਕ ਪੈ ਗਏ ਸੀ ਮੂੰਹ 'ਚ ਬਾਈ ਦੇ, ਕਿਉਂਕਿ ਪੈਸਾ ਸਾਰਾ ਜਮ੍ਹਾਂ ਪੂੰਜੀ ਦੋ ਤਿੰਨ ਵਾਰੀ ਆਪਰੇਸ਼ਨ ਕਰਾ ਲਿਆ ਸੀ ਉਹਨਾਂ ਦੇ ਮੂੰਹ ਦਾ, ਸਾਰਾ ਕੁਝ ਉਹਦੇ ਤੇ ਖਰਚ ਹੋ ਗਿਆ ਸੀ। ਜ਼ਮੀਨ ਜਾਇਦਾਦ ਵੀ ਵੇਚ ਕੇ ਇਲਾਜ ਵਾਸਤੇ ਲਾਤੀ ਸੀਗੀ, ਇਲਾਜ ਨਹੀਂ ਸੀ ਹੋਇਆ। ਗੱਡੀ ਸੀ ਇੱਕ ਉਹਦੇ ਕੋਲੇ, ਟਰੱਕ ਚਲਾਉਂਦਾ ਸੀ ਬਾਈ, ਉਹ ਵੀ ਅਖੀਰ ਵਿਕ ਗਿਆ ਸੀਗਾ। ਤੇ ਫਿਰ ਉਸ ਤੋਂ ਬਾਅਦ ਵਾਹਿਗੁਰੂ ਦੀ ਕਿਰਪਾ ਹੋਈ, ਸਾਡੇ ਨਾਲ ਸੰਪਰਕ ਹੋਇਆ ਇਹਨਾਂ ਦਾ। ਇੱਥੇ ਜਦੋਂ ਆਪਣੇ ਹਸਬੈਂਡ ਨੂੰ ਲੈ ਕੇ ਭੈਣ ਪਹੁੰਚੀ ਤਾਂ ਵੀਰ ਦਾ ਇਲਾਜ ਸ਼ੁਰੂ ਹੋਇਆ। ਪਤਾ ਲੱਗਿਆ ਵੀ ਬੱਚੇ ਆ, ਤਿੰਨ ਬੇਟੀਆਂ ਵਾ, ਇਹ ਖੁਸ਼ੀ ਆ। ਇਹ ਸਾਡੀ ਅਹ, ਹੈਗੀ ਆ ਰੀਤ ਤੇ ਇਹ ਪ੍ਰਭਜੋਤ ਆ। ਤੇ ਪ੍ਰਭਜੋਤ ਅਪਾਹਜ ਸੀਗੀ, ਚੱਲ ਫਿਰ ਨਹੀਂ ਸੀ ਸਕਦੀ। ਫਿਰ ਇਹ ਬੱਚੇ ਵੀ ਇੱਥੇ ਸਾਡੇ ਕੋਲ ਰਹੇ ਦੋ ਢਾਈ ਸਾਲ ਕਰੀਬ, ਇੱਥੇ ਰਹਿ ਕੇ ਫਿਰ ਪ੍ਰਭਜੋਤ ਦਾ ਟ੍ਰੀਟਮੈਂਟ ਸ਼ੁਰੂ ਹੋਇਆ। ਪ੍ਰਭਜੋਤ ਦੇ ਤਿੰਨ ਸਾਲ ਦਾ ਕਰੀਬ ਲੰਬਾ ਸਮਾਂ ਟ੍ਰੀਟਮੈਂਟ ਦਾ ਚੱਲਿਆ। ਇੱਕੀ, ਬਾਈ, ਤੇਈ, ਤੇਈ ਦੇ ਵਿੱਚ ਗਏ ਹੋ ਤੁਸੀਂ ਨਾ ਭੈਣ ਸਾਹਿਬ? ਤੇਈ ਦੇ ਵਿੱਚ ਫਿਰ ਇਹ ਆਪਣੇ ਹਰਜਿੰਦਰ ਸਿੰਘ ਤਾਂ ਚੜ੍ਹਾਈ ਕਰ ਗਏ ਸੀਗੇ, ਫਿਰ ਇਹ ਬੱਚੇ ਆਪਣੇ ਪਿੰਡ ਚਲੇ ਗਏ ਸੀ, ਆਪਣੇ ਭੈਣ ਆਪਦੇ ਸਹੁਰੇ ਪਿੰਡ, ਹਰਜਿੰਦਰ ਸਿੰਘ ਦੇ ਪਿੰਡ। ਤੇ ਹੁਣ ਬੱਚਿਆਂ ਦੀ ਇੱਕ ਇੱਕ ਸਾਲ ਦੀ ਜਿਹੜੀ ਪੜ੍ਹਾਈ ਵਿੱਚ ਬੈਲੈਂਸ ਸੀ, ਉੱਥੇ ਦਾਖਲਾ ਹੋਇਆ ਹੋਇਆ ਸੀ, ਉਹ ਕਰਕੇ ਤੇ ਹੁਣ ਭੈਣ ਆਪਣੇ ਪੇਕੇ ਪਰਿਵਾਰ 'ਚ ਰਹਿਣ ਲੱਗੀ ਆ। ਇਹਨਾਂ ਦੇ ਫਾਦਰ ਸਾਹਿਬ ਦਾ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਆਪਣੀ ਧੀ ਨੂੰ ਇਸ ਟਾਈਮ ਜਿਹੜੀ ਸਪੋਰਟ ਦੀ ਲੋੜ ਸੀ ਉਹਨੂੰ ਉਹ ਸਪੋਰਟ ਦੇ ਪਾ ਰਹੇ ਨੇ ਉਹ। ਵਾਹਿਗੁਰੂ ਕਿਰਪਾ ਕਰਨ, ਅਸੀਂ ਵੀ ਆਪਣੀ ਭੈਣ ਦੇ ਸਿਰ ਤੇ ਹੱਥ ਰੱਖ ਸਕੀਏ, ਇਹਨਾਂ ਬੱਚਿਆਂ ਦੇ ਨਾਲ ਖੜ ਸਕੀਏ, ਇਹਨਾਂ ਸਾਡੀਆਂ ਧੀਆਂ ਦੀ ਜ਼ਿੰਦਗੀ ਦੇ ਵਿੱਚ ਕੁਝ ਬਿਹਤਰ ਕਰਨ ਦਾ ਆਪਣਾ ਜਿਹੜਾ ਉਪਰਾਲਾ, ਆਪਣਾ ਜਿਹੜਾ ਯਤਨ ਆ, ਉਹ ਪੂਰਾ ਕਰ ਸਕੀਏ। ਬੱਚੀਆਂ ਬਹੁਤ ਹੋਣਹਾਰ ਨੇ, ਲਾਇਕ ਨੇ। ਪ੍ਰਭਜੋਤ ਸਾਡੀ ਬਹੁਤ ਹੁਸ਼ਿਆਰ ਆ ਪੜ੍ਹਾਈ 'ਚ ਵੀ, ਤੇ ਫਿਜ਼ੀਕਲੀ ਸਮੱਸਿਆ ਹੋਣ ਦੇ ਬਾਵਜੂਦ ਵੀ ਇਸ ਬੱਚੀ ਨੇ ਆਪਣੀ ਸਟੱਡੀ ਨਹੀਂ ਛੱਡੀ। ਨਿਤਨੇਮੀ ਆ, ਪਾਠ ਕਰਦੀ ਆ, ਬਹੁਤ ਗੁਣਾਂ ਦੀ ਆ, ਗੁਠਲੀ ਆ ਸਾਡੀ ਧੀ ਰਾਣੀ। ਤੇ ਅੱਗੋਂ ਵੀ ਇਹ ਬੱਚੀ ਸਾਡੀ ਇੱਕ ਚੰਗਾ ਮੁਕਾਮ ਹਾਸਲ ਕਰੇ। ਤੇ ਖੁਸ਼ੀ ਵੀ ਐਤਕੀਂ ਹੁਣ ਕਿਹੜੀ ਕਲਾਸ 'ਚ ਹੋ ਗਿਆ ਪੁੱਤ? ਅੱਠਵੀਂ ਦੇ ਵਿੱਚ ਹੋ ਗਈ ਆ। ਸੱਤਵੀਂ ਦੇ ਵਿੱਚੋਂ ਚੰਗੇ ਨੰਬਰ ਲੈ ਕੇ ਇਹ ਬੱਚੀ ਪਾਸ ਹੋਈ ਆ। ਤੇ ਰੀਤ ਵੀ ਹੁਣ ਹੋ ਗਈ ਆ, ਸੈਕਿੰਡ ਦੇ ਵਿੱਚ ਹੋ ਗਈ ਆ। ਹਾਲਾਂਕਿ ਰੀਤ ਦੀ ਜਿਹੜੀ ਸਟੱਡੀ ਆ, ਉਹ ਵਿੱਚੋਂ ਖਰਾਬ ਹੋ ਗਈ ਕਰਕੇ ਹੁਣ ਨੂੰ ਇਹ ਤੀਜੀ ਚੌਥੀ ਚ ਹੋਣਾ ਸੀ ਇਹਨੇ ਤੇ, ਪਰ ਵਾਹਿਗੁਰੂ ਮਿਹਰ ਕਰੇ, ਹੌਲੀ ਹੌਲੀ ਸਾਡੀ ਧੀ ਰਾਣੀ ਇਹ ਵੀ ਕਵਰ ਕਰਕੇ ਆਪਣੀ ਪੜ੍ਹਾਈ ਨੂੰ ਤੇ ਅੱਗੋਂ ਇਹ ਮਿਆਰੀ ਵਿੱਦਿਆ ਲੈ ਸਕੇ ਤੇ ਪੜ੍ਹ ਲਿਖ ਕੇ ਆਪਣੀ ਮਾਂ ਦਾ ਸਾਥ ਦੇ ਸਕੇ, ਉਹਦਾ ਨਾਮ ਰੌਸ਼ਨ ਕਰ ਸਕੇ। ਆਪਣੇ ਬਾਪ ਦੀ ਇਸ ਦੁਨੀਆ ਤੋਂ ਤਾਂ ਚਲੇ ਗਏ ਨੇ ਉਹ, ਪਰ ਉਹਦੀ ਜਿਹੜੀ ਇੱਕ ਉਮੀਦ ਸੀ ਵੀ ਆਪਣੀਆਂ ਧੀਆਂ ਲਈ ਕੁਝ ਕਰਨ ਦੀ, ਉਹ ਪੂਰਾ ਕਰ ਸਕੇ। ਕਿਉਂਕਿ ਉਹ ਵੀਰ ਜਦੋਂ ਇਸ ਦੁਨੀਆ ਤੋਂ ਗਿਆ, ਜਾਂਦਾ ਜਾਂਦਾ ਸਾਨੂੰ ਆਪਣੀਆਂ ਧੀਆਂ ਦੀ ਇੱਕ ਜ਼ਿੰਮੇਵਾਰੀ ਦੇ ਗਿਆ ਸੀ ਤੇ ਸਾਨੂੰ ਇਹਨਾਂ ਧੀਆਂ ਦੇ
ਗ੍ਰੀਨ ਜੀ ਸੀ।
ਉਸ ਰਿਸ਼ਤੇ ਨੂੰ ਵੀ ਅਸੀਂ ਇਹਨਾਂ ਦੇ ਮਾਮੇ ਆ, ਉਹ ਪੂਰਾ ਕਰਨ ਦਾ ਸੱਚੇ ਪਾਤਸ਼ਾਹ ਸਾਨੂੰ ਬਲ ਬਖਸ਼ਣ, ਮਹਾਰਾਜ ਕਿਰਪਾ ਕਰਨ, ਤੁਹਾਡੀਆਂ ਦੁਆਵਾਂ ਤੇ ਅਰਦਾਸਾਂ ਮਿਲਦੀਆਂ ਰਹਿਣ ਅੱਗੋਂ। ਹੁਣ ਬੱਚਿਆਂ ਦੀ ਐਡਮਿਸ਼ਨ ਆ ਜਿਹੜੀ ਉੱਥੇ ਹੁਣ ਇੱਥੇ ਹੈਗਾ ਪਿੰਡ ਤੁਹਾਡਾ ਹੈਗਾ ਜੀ?
ਕਦੀ ਤਲਵੰਡੀ ਚੌਧਰੀ।
ਹੈ ਜੀ?
ਤਲਵੰਡੀ ਚੌਧਰੀ।
ਤਲਵੰਡੀ ਚੌਧਰੀਆਂ ਪਿੰਡ ਆ, ਸੁਲਤਾਨਪੁਰ ਲੋਧੀ ਕੋਲੇ ਹੈ ਨਾ। ਤੇ ਉੱਥੇ ਹੁਣ ਬੱਚਿਆਂ ਦੀ ਸਟੱਡੀ ਸ਼ੁਰੂ ਕਰਾਉਣੀ ਹੈ। ਇੱਕ ਦੋ ਸਕੂਲਾਂ ਦੇ ਵਿੱਚ ਜਾ ਕੇ ਵੀ ਆਏ ਨੇ ਬਾਪੂ ਜੀ, ਤੇ ਉੱਥੇ ਚੰਗਾ ਕੋਈ ਸਕੂਲ ਦੇਖ ਕੇ ਸੀਬੀਐਸਈ ਬੋਰਡ ਦਾ ਬੱਚਿਆਂ ਦੀ ਸਟੱਡੀ ਕਰਵਾਈ ਜਾਊਗੀ। ਤੇ ਵਾਹਿਗੁਰੂ ਮਿਹਰ ਕਰਨ, ਤੁਹਾਡੀਆਂ ਦੁਆਵਾਂ ਤੇ ਅਰਦਾਸਾਂ ਦੀ ਲੋੜ ਆ, ਅਸੀਸਾਂ ਦੀ ਲੋੜ ਆ ਇਹਨਾਂ ਬੱਚਿਆਂ ਨੂੰ, ਤਾਂ ਜੋ ਇਹਨਾਂ ਸਾਡੀਆਂ ਧੀਆਂ ਦੇ ਸਿਰ ਤੇ ਵੀ ਛੱਤ ਬਣ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।